ਆ ਜਾਓ ਜੀ, ਬਣਾਈਏ ਮਿਕਸ ਸ਼ੇਕ। ਇਹ ਕੀ ਪਾਤਾ ਜੀ?
ਇਹ ਤਰਬੂਜ ਪਾਤਾ ਜੀ।
ਆਹ ਕੀ ਪਾਤਾ ਜੀ?
ਇਹ ਸ਼ਾਰਦਾ ਪਾਤਾ ਜੀ। ਇਹ ਐਪਲ ਪਾਤੇ ਜੀ।
ਇਹ ਬਣਦਾ ਜੀ ਮਿਕਸ ਇਹ ਕੀ ਪਾਤੀ ਜੀ?
ਫਰੂਟ ਸ਼ੇਕ। ਇਹ ਕੀਵੀ ਪਾਤੀ, ਨਾਲ ਬੱਬੋਸ਼ਾ ਪਾਤਾ ਬਾਹਰਲਾ ਜੀ। ਇਹ ਖਜੂਰ ਪਾਤੀ ਜੀ, ਠੰਡ ਲਈ ਬਹੁਤ ਵਧੀਆ ਜੀ। ਆਹ ਲਾਲ ਡਰੈਗਨ ਜੀ। ਆਹ ਪਾਤਾ ਜੀ, ਸੀਤਾਫਲ ਪਾਤਾ ਜੀ।
ਸੀਤਾਫਲ ਕੈਪਟਨ ਵਾਲਾ।
ਕੈਪਟਨ ਵਾਲਾ ਪਾਤਾ ਜੀ, ਕੈਪਟਨ।
ਆਏ ਹਾਏ, ਚੀਕੂ ਵੀ ਪਾ ਦੇ ਫਿਰ ਇੱਕ ਦਾ।
ਚੀਕੂ ਪਾ ਦੇਣੇ ਹੁਣੀ।
ਆਹ ਦੇਖੋ ਜੀ, ਇਹ ਪਾਤਾ ਅੰਬ ਹਨਾ ਜੀ?
ਅੰਬ ਜੀ।
ਸ਼ੱਕਰ ਪਾਉਂਗੇ?
ਸ਼ੱਕਰ ਪਾ ਨਹੀਂ, ਮਿੱਠੇ ਦਾ ਤਾਂ ਜ਼ਮਾਨਾ ਗਿਆ, ਹੁਣ ਸ਼ੱਕਰ ਨਾਲ ਸਿਹਤ ਲਈ ਇੱਕ ਨੰਬਰ ਚੀਜ਼ ਹੈ ਜੀ ਸ਼ੱਕਰ।
ਦੁੱਧ ਵਧੀਆ ਮੱਝਾਂ ਦਾ ਦੁੱਧ। ਖੜੇ ਕਿੱਥੇ ਆਂਗੇ ਆਪਾਂ?
ਸਾਗਰ ਫਰੂਟ ਐਂਡ ਜੂਸ ਕਾਰਨਰ, ਬਰਨਾਲਾ ਜੀ।
ਇਹ ਹੈਗਾ ਜੀ ਜੌੜੇ ਪੈਟਰੋਲ ਪੰਪਾਂ ਦੇ ਬਿਲਕੁਲ ਸਾਹਮਣੇ। ਜੇ ਤੁਸੀਂ ਵੀ ਕੋਈ ਇਸ ਤਰ੍ਹਾਂ ਦਾ ਸ਼ੇਕ ਪੀਣਾਗਾ, ਸ਼ੇਕ ਦਾ ਗਲਾਸ 50 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
ਸ਼ੇਕ ਦਾ 50 ਤੋਂ ਸਟਾਰਟ ਹੋ ਜਾਂਦਾ ਜੀ। ਪਪੀਤਾ, ਬਨਾਨਾ, ਮੈਂਗੋ 50 ਰੁਪਏ ਦਾ ਜੀ। ਬਾਕੀ ਅਲੱਗ-ਅਲੱਗ ਸ਼ੇਕ ਅਲੱਗ-ਅਲੱਗ ਰੇਟ ਨੇ।
ਫਰੂਟ ਕਿਹੜੇ ਕਿਹੜੇ ਮਿਲ ਜਾਣੇ ਆਪਣੇ ਕੋਲੋਂ?
ਫਰੂਟ ਆਪਣੇ ਕੋਲ ਬਲੂਬੈਰੀ, ਐਵਾਕਾਡੋ, ਡਰੈਗਨ, ਕੀਵੀ, ਲੀਚੀ।
ਯਾਨੀ ਕਿ ਬਾਹਰਲੇ ਫਰੂਟ ਮਿਲ ਜਾਣਗੇ ਸਾਰੇ?
ਕੁੱਲ ਬਾਹਰਲਾ ਫਰੂਟ ਮਿਲੂਗਾ ਜੀ, ਵਧੀਆ ਇੰਡੀਅਨ ਫਰੂਟ ਮਿਲਣਗੇ ਜੀ ਆਪਣੇ ਕੋਲ, ਬੈਸਟ ਕੁਆਲਿਟੀ ਦੇ ਆਉਂਦੇ ਨੇ ਜੀ।
ਅੱਛਾ, ਜਿਹੜਾ ਨਾਰੀਅਲ ਵਾਲਾ ਕਿੰਨੇ ਰੁਪਏ ਦਾ ਆਪਣੇ?
ਨਾਰੀਅਲ 50 ਰੁਪਏ ਦਾ ਆਪਣੇ ਜੀ, ਗੱਟਾ ਲਓਗੇ ਤੁਹਾਨੂੰ 450 ਦਾ ਲਾ ਦਿਆਂਗੇ।
45 ਦੀ ਪੈ ਗਿਆ।
45 ਦਾ ਹੀ ਲਾ ਦਾਂਗੇ ਜੀ।
ਆਹ ਹੋ ਗਿਆ ਸਪੈਸ਼ਲ ਤਿਆਰ, ਤਾਕਤ ਦਾ ਖਜ਼ਾਨਾ।
ਵਿੱਚ ਪਾ ਦਿੰਦੇ ਜੀ ਆਪਾਂ ਚੈਰੀ ਪਾ ਦਿੰਦੇ ਪਹਿਲਾਂ ਤਾਂ ਜੀ, ਫਿਰ ਪਾ ਦਿੰਦੇ ਆਪਾਂ ਜੈਲੀ ਜੀ, ਫਿਰ ਪਾ ਦਿੰਦੇ ਆਪਾਂ ਆਈਸਕ੍ਰੀਮ, ਫਿਰ ਪਾ ਦਿੰਦੇ ਆਪਾਂ ਬਦਾਮ ਜੀ, ਫਿਰ ਪਾ ਦਿੰਦੇ ਸੌਗੀ, ਫਿਰ ਪਾ ਦਿੰਦੇ ਆਪਾਂ ਮਿਕਸ ਫਰੂਟ ਕੱਟਿਆ ਹੋਇਆ ਜੀ।
ਸਪੈਸ਼ਲ ਟੋਕਰੀ ਵੀ ਤਿਆਰ ਕਰਦੇ ਨੇ ਜੀ?
ਟੋਕਰੀ ਵੀ ਤਿਆਰ ਕਰ ਦਿੰਦੇ।
ਜੇ ਕਿਸੇ ਨੂੰ ਵਿਆਹਾਂ ਸ਼ਾਦੀਆਂ 'ਚ ਕੋਈ ਫਰੂਟ ਚਾਹੀਦੇ ਜੀ?
ਬਿਲਕੁਲ ਵਾਜਬ ਰੇਟਾਂ।
ਜਿਹੜਾ ਬਰਨਾਲੇ 'ਚ ਆ ਕੇ ਸਾਗਰ ਕੋਲੇ ਜੂਸ ਨਹੀਂ ਪੀਤਾ, ਉਹ ਤੁਹਾਡਾ ਬੇਕਾਰ ਆ ਗੇੜਾ ਬਰਨਾਲੇ 'ਚ।